ਸਾਬਤ ਧਨੀਆ ਪਾਪਾ ਨੇ ਕਿਹਾ ਤਾਂ ਸਵਾਦ ਬਣਿਆ। ਦਮਨ ਗੱਲਾਂ ਸੁਣ ਰਹੀ ਹੈ ਪਾਪਾ ਦੀਆਂ। ਪਾਪਾ ਦੇ ਜਿਵੇਂ ਪਰੌਂਠੇ ਬਣਾਉਂਦੇ। ਵਧੀਆ, ਪੀ ਲੈ ਮੇਰਾ ਪੁੱਤ। ਟਾਈਮ ਸਵੇਰ ਦੇ 8 ਵੱਜ ਗਏ ਨੇ, ਦਮਨ ਚੱਲਾ ਸਕੂਲ ਤੇ ਆਪਾਂ ਵਲੌਗ ਕਰਤਾ ਕੰਟੀਨਿਊ।
ਪੈਰਾਂ ਵਿੱਚ ਈਜ਼ੀ ਹੁੰਦਾ ਮੰਮਾ, ਸ਼ੂਜ਼ ਲੱਭ ਦੋ।
ਬਾਹਰ ਅੱਜ ਧੁੰਦ, ਕੁਛ ਨਹੀਂ ਦਿਖ ਰਿਹਾ, ਕੁਛ ਵੀ ਨਹੀਂ ਦਿਖ ਰਿਹਾ। ਦਮੂ, ਬਾਏ ਬਾਏ ਦਮਨ। ਪਿੱਛੇ ਦੀ ਖੜ ਜੀਂ ਪੁੱਤ, ਬਾਹਲਾ ਰੋਡ ਤੇ ਨਾ ਜਾਈਂ, ਠੀਕ ਹੈ? ਧੁੰਦ, ਬਾਏ। ਜਿੱਪ ਬੰਦ ਕਰ, ਟੋਪੀ ਨਹੀਂ ਲੈਣੀ ਸਿਰ ਤੇ? ਟੋਪੀ ਨਹੀਂ? ਚੱਲ ਠੀਕ ਹੈ। ਤੇ ਲਓ ਜੀ, ਦਮਨ ਸਾਡਾ ਚਲਾ ਗਿਆ ਤੇ ਧੁੰਦ ਪੂਰੀ ਫੁੱਲ ਪਈ ਹੈ। ਤੇ ਲਓ ਜੀ, ਆਪਣੇ ਨਾ ਲੈਂਟਰ ਪੈ ਗਿਆ, ਸਾਹਮਣੇ ਪੈ ਰਿਹਾ ਸੀ ਕੱਲ੍ਹ, ਲੈਂਟਰ ਪੈ ਗਿਆ। ਮੈਂ ਤਾਂ ਹੁਣ ਦੇਖਿਆ ਕਿਉਂਕਿ ਕੱਲ੍ਹ ਅਸੀਂ ਲੇਟ ਆਏ ਸੀ। ਤੇ ਹੁਣ ਆਪਾਂ ਕਰਦੇ ਹਾਂ ਬ੍ਰੇਕਫਾਸਟ ਦੀ ਤਿਆਰੀ, ਕਿਉਂਕਿ ਅਵਤਾਰ ਨੇ ਜਾਣਾ ਆਫਿਸ ਤੇ ਨਾਲੇ ਕਰਵਾਉਣੇ ਨੇ ਕੋਰੀਅਰ। ਬ੍ਰੇਕਫਾਸਟ ਕਰਨੇ ਆ ਤੇ ਬਣਾਵਾਂਗੇ ਸਬਜ਼ੀ ਭਾਜੀ। ਉਧਰ ਸਾਡੇ ਕੋਰੀਅਰ ਪੈਕ ਹੋ ਰਹੇ ਨੇ ਸਾਰੇ। ਮੈਂ ਅਵਤਾਰ ਦੀ ਡਿਊਟੀ ਲਾਈ ਸਵੇਰੇ ਸਵੇਰੇ, ਮੈਂ ਕਿਹਾ ਤੁਸੀਂ ਪੈਕ ਕਰੋ। ਜੀ ਦਮਨ ਸਕੂਲ ਚਲੀ ਗਈ ਹੈ ਤੇ ਮੌਸਮ ਦੇਖ ਲਓ ਤੁਸੀਂ, ਧੁੰਦ ਪੂਰੀ ਫੁੱਲ ਆ। ਤੇ ਇੱਧਰ ਆਪਾਂ ਨੇ ਕੱਪੜੇ, ਆਪਣੇ ਅੰਦਰ ਦੇ ਵੀ ਸਾਰੇ ਕੰਮ ਕੰਪਲੀਟ ਹੋ ਗਏ। ਝਾੜੂ ਪੋਚਾ, ਕਿੰਨੇ ਦਿਨ ਹੋ ਗਏ ਸੀ ਪੋਚਾ ਨਹੀਂ ਲਾਇਆ, 2 ਦਿਨ ਹੋ ਗਏ ਸੀ, ਤੇ ਪੋਚੇ ਪੂਚੇ ਵੀ ਲਾਤੇ ਆਪਾਂ ਨੇ। ਤੇ ਇੱਧਰ ਆਪਾਂ ਆਪਣੇ ਕਰਨੇ ਨੇ ਕੱਪੜੇ ਪ੍ਰੈਸ। ਹੁਣੇ ਆਪਾਂ ਕੌਫੀ ਪੀ ਕੇ ਹਟੇ ਆ। ਇੱਧਰ ਆਪਾਂ ਲਾ ਰੱਖਿਆ ਹੀਟਰ, ਥੱਲੇ ਸੇਕਣ ਡਏ ਆ। ਬਿਸਤਰੇ ਉੱਧਰੋਂ ਚੱਕੇ ਨਹੀਂ, ਇੱਧਰੋਂ ਚੱਕਤੇ ਨੇ। ਇੱਧਰੋਂ ਸਾਰੀ ਸਫਾਈ ਆਪਾਂ ਨੇ ਕਰਤੀ, ਥੋੜ੍ਹਾ ਬਹੁਤਾ ਹੀ ਰਹਿ ਗਿਆ ਮਾੜਾ ਮੋਟਾ, ਬਸ ਉਹ ਹੁਣ ਕਰਦੇ ਆ। ਕਿਚਨ ਵੀ ਆਪਣੀ ਸਾਫ਼ ਆ, ਸਿਰਫ ਭਾਂਡੇ ਰਹਿੰਦੇ ਸਾਫ਼ ਕਰਨੇ, ਉਹ ਕਰਦੇ ਆ। ਤੇ ਲਓ ਜੀ, ਦਮਨ ਸਾਡਾ ਆ ਗਿਆ ਸਕੂਲ ਤੋਂ। ਤੇ ਇਹਨਾਂ ਜਿੱਦਣ ਦੀ ਮਸ਼ੀਨ ਲਿਆਂਦੀ ਨਾ, ਇਹਨਾਂ ਨੂੰ ਇੰਨਾ ਕਮਲ ਪਿਆ ਨਾ, 24 ਘੰਟੇ ਕੌਫੀ ਹੀ ਪੀ ਜਾਂਦੇ ਨੇ।
ਨਹੀਂ ਯਾਰ, ਕੌਫੀ ਤਾਂ ਵੈਸੇ ਵੀ ਪੀਂਦੇ ਸੀ, ਬਟ ਉਹ ਹੱਥ ਨਾਲ ਬਣਦੀ ਸੀਗੀ। ਹੁਣ ਛੇਤੀ ਬਣ ਰਹੀ ਹੈ, ਸਗੋਂ ਵਧੀਆ।
ਉਹ ਹੱਥ ਨਾਲ ਕੋਈ ਘੋਲਦਾ ਹੀ ਨਹੀਂ, ਹਿੰਮਤ ਹੀ ਨਹੀਂ ਕਰਦਾ।
ਹੋਰ।
ਆਹ ਠੀਕ ਹੈ ਹਨਾ। ਲਓ ਜੀ, ਕੌਫੀ ਰੈਡੀ ਹੋ ਗਈ। ਦਮਨ ਨੇ ਸਕੂਲੋਂ ਆ ਕੇ ਬਣਾ ਲਈ ਹੈ। ਆਪ ਹੀ ਦਮਨ ਆਪਣੇ ਕੰਮ ਸਾਰੇ ਆਪ ਹੀ ਕਰਦੀ ਹੈ।
ਹੋਰ।
ਕਿਸੇ ਨੂੰ ਐ ਨਹੀਂ ਕਹਿੰਦੀ ਕਿ ਤੁਸੀਂ ਕਰੋ।
ਇੰਡੀਪੈਂਡੈਂਟ। ਕੱਲ੍ਹ ਵਾਲੇ ਵਲੌਗ 'ਚ ਤੁਸੀਂ ਦੇਖਿਆ, ਮੰਮਾ ਨੇ ਮੈਨੂੰ ਕਹਿਤਾ ਸੀਗਾ।
ਕੀ ਕਹਿਤਾ?
ਕੈਨੇਡਾ ਵਾਲੇ ਵੀ ਕੰਮ ਕਰਦੇ ਨੇ।
ਹਾਂ, ਦਮਨ ਗੁੱਸਾ ਖਾ ਗਈ ਉਸ ਚੀਜ਼ ਦਾ।
ਨਹੀਂ, ਨਹੀਂ।
ਮੈਂ ਅੱਜ ਸਾਰਾ ਦਿਨ ਇੰਨੇ ਕੰਮ ਕੀਤੇ, ਕੱਪੜੇ ਧੋਤੇ, ਆਹ ਦੇਖੋ ਸ਼ੂ ਸ਼ਾ ਸਾਰਾ ਕੁਛ ਧੋਤਾ ਤੇ ਮੈਂ ਵਲੌਗ ਫਿਰ ਬਾਅਦ ਚ ਬਣਾਇਆ। ਬਸ ਤੁਸੀਂ ਚਲੇ ਗਏ, ਉਦੋਂ ਬਾਅਦ ਮੈਂ ਪੋਚੇ ਪੂਚੇ ਲਾ ਕੇ ਫਿਰ ਵਲੌਗ ਸ਼ੁਰੂ ਕੀਤਾ। ਮਤਲਬ ਪਹਿਲਾਂ ਸ਼ੁਰੂ ਕੀਤਾ ਸੀ ਤੁਹਾਡੇ ਹੁੰਦਿਆਂ, ਫਿਰ ਉਦੋਂ ਬਾਅਦ ਸਫਾਈਆਂ ਸਫੂਈਆਂ ਸਾਰੀਆਂ। ਅੱਜ ਥੋੜ੍ਹੀ ਬਹੁਤੀ ਸੈਟਿੰਗ ਰਹਿੰਦੀ ਹੈ, ਉਹ ਹੁਣ ਮੇਰੇ ਨਾਲ ਤੁਸੀਂ ਕਰਾਇਓ, ਠੀਕ ਹੈ? ਤੁਸੀਂ ਰੋਟੀ ਖਾ ਲਓ ਪਹਿਲਾਂ। ਦਮਨ, ਸੂਟ ਦੇਣਾ ਸੀ ਤੇਰਾ ਟੇਲਰ ਨੂੰ, ਘਰੇ ਪਿਆ ਦੱਸ, ਉੱਤੋਂ ਧੁੰਦ ਇੰਨੀ, ਜਾਣ ਨੂੰ ਜੀ ਨਹੀਂ। ਉਹੀ ਸੂਟ ਜਿਹੜਾ ਨਵਾਂ ਤੇਰਾ, ਉਹ ਪਿਆ।
ਹੋਰ ਮੈਨੂੰ ਲੱਗਦਾ ਕੋਈ ਕਿਤੇ ਨਹੀਂ ਗਈ ਹੋਈ ਨਹੀਂ, ਘਰੋਂ ਹੀ ਨਹੀਂ ਬਾਹਰ ਗਈ, ਉੱਤੋਂ ਧੁੰਦ ਨੇ ਕਮਲ ਪਾ ਰੱਖਿਆ, ਨਾ ਜਾਣ ਜੋਗੀ ਨਾ ਮੈਂ ਕੁਛ।
ਕਢਾਈ ਵਾਸਤੇ। ਆਪਾਂ ਆਪਣੇ ਦੋਨੇ ਅਟੈਂਡ ਹੋਣੇ ਵਿਆਹ।
ਹੋਰ ਮੈਨੂੰ ਨਹੀਂ ਲੱਗਦਾ ਹੈਗਾ, ਪੁਰਾਣੇ ਪਾਣੇ ਪੈਣੇ ਆਪਾਂ ਨੂੰ ਤਾਂ।
ਮੇਰੇ ਕੋਲ ਤਾਂ ਪੁਰਾਣੇ ਵੀ ਨਹੀਂ ਹੈਗੇ।
ਚੱਲ ਤੇਰਾ ਯੈਲੋ ਜਾਂ ਤੇ ਪਰਪਲ ਜਿਹਾ ਹੈਗਾ।
ਬਸ ਉਹੀ ਮੈਂ ਪਾ ਪਾ ਕੇ।
ਮਾਸੀ ਮੂਸੀ ਦਾ ਡਾਲੀ ਕੋਈ।
ਹਾਂ, ਇਹ ਤਾਂ ਹੈ।
ਹਨਾ? ਕੱਲ ਸੈਟਰਡੇ ਛੁੱਟੀ ਤਾਂ ਨਹੀਂ ਤੁਹਾਨੂੰ?
ਨਾ।
ਨਹੀਂ। ਬਸ ਪੁੱਤ ਹੋ ਗਈ, ਦਿਖਾ ਕਿੰਨੀ ਕੁ ਹੋਈ ਹੈ। ਹੁਣ ਬਸ ਹੁਣ ਇਹ ਚੋਂ ਕੀ ਕੱਢਣਾ? ਤੇ ਦੁੱਧ ਪਾਇਆ। ਕਿੰਨੇ ਪੈਕਟ ਪਾਏ ਸੀ?
3।
3, 2 ਪੈਕਟ ਨਾਲ ਵਧੀਆ ਬਣਦੀ ਹੈ।
ਨਹੀਂ, ਫਿਰ ਮੈਂ ਕਿਹਾ ਮਿਕਸ ਨਹੀਂ ਹੋਣੀ, ਬਟ ਮੈਂ ਪਾਣੀ ਜ਼ਿਆਦਾ ਪਾ ਲਿਆ ਸੀ, ਵਧੀਆ ਮਿਕਸ ਹੋ ਗਈ।
ਚੱਲ ਉੱਠ ਜਾ ਫਿਰ ਮੇਰਾ ਪੁੱਤ ਛੇਤੀ। ਆਹ ਦੇਖ ਲਓ, ਦਮਨ ਦਾ ਹੋ ਗਿਆ ਨੁਕਸਾਨ। ਇਹ ਨਾ ਪਤੀਲਾ, ਮੈਂ ਦੁੱਧ ਤੱਤਾ ਕਰਕੇ ਗਈ ਆਂ, ਆ ਕੇ ਨੰਗੇ ਹੱਥਾਂ ਨਾਲ ਹੀ ਫੜ ਲਿਆ। ਕਿ ਤੂੰ ਪੋਣਾ ਲੈ ਲੈ ਬੱਚੇ ਨਾਲ, ਆਹ ਦੇ ਪੋਣਾ ਪਿਆ, ਦਿਖਣ ਨਹੀਂ ਡਿਆ।
ਮੈਨੂੰ ਲੱਗਿਆ ਗੈਸ ਬੰਦ ਆ, ਪਤੀਲਾ ਠੰਡਾ ਹੋ ਗਿਆ ਹੋਣਾ, ਗੈਸ ਵੀ ਚੱਲਦਾ ਸੀ, ਪਤੀਲਾ ਵੀ ਸੜ ਰਿਹਾ ਸੀ।
ਬਚ ਗਈ ਤੂੰ, ਨਹੀਂ ਤੇ ਨਾਲੇ ਤਾਂ ਉੱਤੇ ਪੈਣਾ ਸੀ, ਦੁੱਧ ਡੁੱਲਣਾ ਸੀ, ਨਾਲੇ ਹੱਥ ਸੜਨਾ ਸੀ। ਕਮਲੀ, ਦਿਖਾ ਕਿੰਨਾ ਕੁ ਸੜਿਆ, ਦਿਖਾ।
ਸੜਿਆ ਹੁਣ ਐ ਕਿਹੜਾ ਦਿਸ ਜੂਗਾ।
ਆਹ ਦੇਖ, ਆਹ ਸੀ, ਆਹ ਦੇਖ, ਲਾਲ ਹੋ ਗਿਆ। ਹਾਂ, ਚੱਲ ਪਾ ਦੁੱਧ। ਬੋਲੇ ਉਤਰੇ ਕਿ ਪੋਣੇ ਨਾ ਫੜੋ ਤੁਸੀਂ ਪਤੀਲਾ, ਹੱਦ ਹੋ ਗਈ ਤੁਹਾਡੇ ਵਾਲੀ। ਆ ਫੜ ਪੋਣਾ, ਹਜੇ ਵੀ ਨਹੀਂ ਫੜ ਰਹੀ।
ਮੰਮਾ।
ਮੈਂ ਪਾ ਦੇਣੀ, ਮੈਂ ਪਾ ਦੇਣੀ, ਮੈਂ ਪਾ ਦੇਣੀ, ਲੈ ਫੜਾ। ਸਾਰੇ ਚ ਹੀ ਪਾਣਾ? ਥੋੜਾ ਗਰਮ ਕਰ ਦੇਣਾ, ਠੰਡੀ ਹੋ ਜਾਣੀ।
ਨਹੀਂ, ਬਸ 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 ਬਸ, ਗਰਮ ਇੰਨਾ ਤੱਤਾ, ਮੇਰਾ ਹੱਥ ਸੜ ਗਿਆ ਤੇ ਹਲੇ ਗਰਮ ਕਰਦਾ।
ਪਤੀਲਾ ਤੱਤਾ, ਦੁੱਧ ਤਾਂ ਘੱਟ ਤੱਤਾ ਏ।
ਗੈਸ ਚੱਲ ਰਿਹਾ ਸੀ ਮੰਮਾ।
ਆਹ ਤੇ ਗੈਸ ਮੈਂ ਸਿਮ ਕਰਕੇ ਗਈ ਹਾਂ ਬਸ।
ਪਾ ਦੋ, ਪਾ ਦੋ ਸਾਰਾ। ਬਸ।
ਓਵਰਲੋਡ ਥੋੜੀ ਕਰਨਾ।
ਬਸ ਬਸ ਬਸ।
ਲੋ ਜੀ, ਦਮਨ ਦੀ ਘੈਂਟ ਜਿਹੀ ਕਾਫੀ ਰੈਡੀ ਹੈ।
ਤੇ ਪਰੌਂਠਾ ਵੀ ਨਾਲ ਰੈਡੀ ਹੈ।
ਪਰੌਂਠਾ ਮੈਂ ਤਵੇ ਤੇ ਰੱਖਿਆ, ਹੁਣ ਖਾ ਲਓ ਫਟਾਫਟ, ਠੰਡਾ ਹੋ ਜਾਣਾ ਪੁੱਤ। ਇੰਨੇ ਤੁਸੀਂ ਡਰਾਮੇ ਕਰਦੇ ਹੋ ਨਾ, ਹੱਦ ਤੋਂ ਵੱਧ ਕੇ ਡਰਾਮੇ ਕਰਦੇ ਤੁਸੀਂ।
ਓਕੇ ਬਾਏ, ਖਾ ਲੈਂਦੇ।
ਖਾ ਲਓ, ਖਾ ਲਓ। ਛੇਤੀ ਖਾ ਲਾ, ਬਹੁਤ ਕੰਮ ਕਰਨ ਵਾਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਬਾਸੀ ਫੈਮਿਲੀ ਤੇ। ਮੈਂ ਭੁੱਲ ਗਈ ਹਾਂ, ਪੰਜਾਬੀ ਫੇਰ ਆਵਾਂ ਕਹਿਣ ਲੱਗੀ। ਟਾਈਮ ਆ ਜੀ 11:30, 12:30 ਦਾ ਹੋ ਗਿਆ। ਸਵੇਰ ਦੇ ਅਸੀਂ ਉੱਠੇ ਸੀ ਤੇ ਅੱਜ ਮੈਂ ਦਮਨ ਨੂੰ ਸਕੂਲ ਨਹੀਂ ਭੇਜਿਆ ਕਿਉਂਕਿ ਅਸੀਂ ਜਾਣਾ ਫੰਕਸ਼ਨ ਤੇ। ਤੇ ਦਮਨ ਨੂੰ ਮੈਂ ਕਿਹਾ ਆਪਾਂ ਅੱਜ ਜਿਹੜੇ ਆਪਣੇ ਬਾਹਰ ਦੇ ਕੰਮ ਨੇ ਉਹ ਸਾਰੇ ਨਿਬੇੜ ਲਈਏ। ਤੇ ਅਸੀਂ ਇੱਕ ਕੰਮ ਨਿਬੇੜ ਆਈਆਂ ਵਾਂ, ਮੈਂ ਦਵਾਈ ਲੈਣ ਜਾਣਾ ਸੀ, ਦਵਾਈ ਲੈ ਆਈ ਹਾਂ। ਤੇ ਮੈਨੂੰ ਕਮੈਂਟ ਵੀ ਆਏ ਸੀ, ਇੱਕ ਭੈਣ ਕਹਿੰਦੀ ਸੀ ਫਟਕੜੀ ਪਾ ਕੇ, ਫਟਕੜੀ ਤੇ ਪਾਣੀ ਦੇ ਵਿੱਚ ਪੈਰ ਡਿਪ ਕਰਿਓ ਕਿਉਂਕਿ ਮੇਰੀ ਅੱਡੀ ਬਹੁਤ ਦੁਖਦੀ ਹੈ। ਉਹਦੀ ਥੈਰੇਪੀ ਕਰਵਾ ਰਹੀ ਹਾਂ ਮੈਂ ਅੱਜ, ਦੂਸਰੀ ਥੈਰੇਪੀ ਹੈ। ਕੱਲ੍ਹ ਤਾਂ ਮੈਨੂੰ ਟਾਈਮ ਨਹੀਂ ਲੱਗਿਆ ਜਾਣ ਦਾ ਤੇ ਅੱਜ ਮੈਂ ਦੂਜੀ ਥੈਰੇਪੀ ਕਰਵਾ ਕੇ ਆਈ ਹਾਂ। ਤੇ ਹੁਣ ਇਹ ਤੋਂ ਬਾਅਦ ਅਸੀਂ ਨੇ ਜਾਣਾ ਸੁਨਾਮ, ਸੁਨਾਮ ਟੇਲਰ ਨੂੰ ਕੱਪੜੇ ਦੇਣੇ, ਦਮਨ ਦਾ ਸੂਟ ਦੇਣਾ। ਦਮਨ ਦਾ ਸੂਟ ਮੈਂ ਤੁਹਾਨੂੰ ਦਿਖਾ ਦੇਣੀ ਹਾਂ। ਬਾਕੀ ਤਾਂ ਇਹ ਤਾਂ ਸੂਟ ਆ।
ਲਓ ਜੀ, ਚੈੱਕ ਕਰੋ। ਜਿਹੜੀਆਂ ਮੇਰੀਆਂ ਭੈਣਾਂ ਨੂੰ ਫਟਾਫਟ ਚਾਹੀਦੇ ਮੈਰਿਜ ਵਾਸਤੇ, ਤੁਸੀਂ ਲੈ ਸਕਦੇ ਹੋ। ਲਓ ਜੀ, ਇਹ ਦਮਨ ਦਾ ਸੂਟ ਆ, ਦੇਖ ਸਕਦੇ ਹੋ, ਵੀ ਨੈਕ ਬਣਿਆ ਹੋਇਆ, ਹੈਂਡ ਵਰਕ ਦਾ ਹੀ ਕੰਮ ਹੈ ਸਾਰਾ ਇਹ, ਹੈਂਡ ਵਰਕ ਦਾ, ਸਿਰਫ ਗਲਾ ਵੀ ਬਣਾਇਆ ਹੋਇਆ ਤੇ ਵਿੱਚ ਸ਼ਰਟ ਦੇ ਬੂਟੀ ਦਿੱਤੀ ਹੋਈ ਹੈ। ਦਿਖਾਵਾਂ ਤੁਹਾਨੂੰ ਮੈਂ ਚੰਗੀ ਤਰ੍ਹਾਂ। ਤੇ ਇਹਦੇ ਨਾਲ ਜਿਹੜੀ ਸਲਵਾਰ ਹੈ, ਉਹ ਕਰੇਪ ਦੀ ਹੈ ਨਾ, ਇਹ ਸਲਵਾਰ ਹੈਗੀ ਜੀ ਨਾਲ ਸਿਲਕ ਦੀ, ਤੇ ਇਹਦੇ ਵੀ ਪੌਂਚਿਆਂ ਦੇ ਉੱਤੇ ਵਰਕ ਕੀਤਾ ਹੋਇਆ। ਦੇਖੋ, ਬਹੁਤ ਸੋਹਣਾ ਵਰਕ ਕੀਤਾ ਹੋਇਆ, ਐਨ ਸਫਾਈ ਦਾ ਕੰਮ ਕੀਤਾ ਹੋਇਆ।
ਤੇ ਸ਼ਰਟ ਦੀ ਬਾਜੂ ਤੇ ਉਹ ਹੈਗੇ ਨੇ?
ਸ਼ਰਟ ਦੀ ਨਹੀਂ, ਬਾਜੂ ਤੇ ਵਰਕ ਨਹੀਂ ਹੈਗਾ, ਸਿਰਫ ਐਵੇਂ ਹੀ ਸਿੰਪਲ ਗਲੇ ਤੇ, ਤੇ ਵਿੱਚ ਬੂਟੀ ਤੇ ਸਲਵਾਰ ਤੇ। ਤੇ ਦੁਪੱਟਾ ਇਹਦਾ ਕਿੱਥੇ ਆ? ਆ ਪਿਆ। ਤੇ ਇਹ ਆ ਜੀ ਦੁਪੱਟਾ ਇਹਦਾ। ਇਹਦੇ ਚ ਕਲਰ ਹੈਗੇ ਨੇ ਕਾਫੀ ਸਾਡੇ ਕੋਲ, ਜੇ ਕੋਈ ਮੇਰੀ ਭੈਣ ਬਾਏ ਕਰਨਾ ਚਾਹੁੰਦੀ ਹੋਏ ਤਾਂ ਕਰ ਸਕਦੀ ਹੈ। ਲਓ ਜੀ, ਇਹਦਾ ਦੁਪੱਟਾ, ਇਹ ਹੈਗਾ ਔਰਗੈਂਜਾ ਦਾ ਦੁਪੱਟਾ ਤੇ ਲੈਸ ਨਾਲ ਪ੍ਰੋਪਰ ਆਪਾਂ ਨੇ ਡਿਜ਼ਾਈਨ ਕੀਤਾ, ਦੇਖੋ। ਠੀਕ ਹੈ ਜੀ, ਇਹ ਸੂਟ ਆਪਣੇ ਕੋਲ ਅਵੇਲੇਬਲ, ਤੇ ਆਪਣੇ ਨੰਬਰ ਤੇ ਮੈਸੇਜ ਕਰਕੇ ਤੁਸੀਂ ਇਹਦਾ ਪ੍ਰਾਈਸ ਪੁੱਛ ਲਿਓ ਮੇਰੇ ਕੋਲ। ਠੀਕ ਹੈ, ਇਹ 'ਚ ਕਲਰ ਹੈਗੇ ਨੇ, ਚਾਰ ਪੰਜ ਕਲਰ ਹੈਗੇ ਨੇ ਇਹਦੇ 'ਚ, ਤੇ ਮੈਂ ਤੁਹਾਨੂੰ ਪਿਕ ਸ਼ੇਅਰ ਕਰ ਦਾਂਗੀ ਕਲਰ ਦੀ। ਤੇ ਆਹ ਵੀ ਕਲਰ ਬਹੁਤ ਸੋਹਣਾ। ਤੁਸੀਂ ਜੇ ਰੈਡੀ ਕਰਵਾਉਣਾ ਤੇ ਕਿਸੇ ਵੀ ਕਲਰ ਤੇ, ਕਰੇਪ ਤੇ, ਸਿਲਕ ਤੇ, ਟਿਸ਼ੂ ਤੇ, ਕਿਸੇ ਤੇ ਵੀ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਇਹ ਦਮਨ ਦਾ ਸੂਟ ਦੇ ਕੇ ਆਉਣਾ, ਦਮਨ ਵਿਚਾਰੀ ਦੇ ਫੰਕਸ਼ਨ ਵੀ ਆ ਰਿਹਾ, ਉੱਥੇ ਵੀ ਪਾਉਣਾ ਦਮਨ ਨੇ। ਚਲੋ ਜੀ, ਹੁਣ ਟਾਈਮ ਆ ਸਾਡਾ ਫਿਰ ਬਾਜ਼ਾਰ ਦਾ, ਹੁਣ ਬਾਜ਼ਾਰ ਦਾ ਗੇੜਾ ਲਾਈਏ। ਅਜੇ ਅਵਤਾਰ ਵੀ ਨਹੀਂ ਗਏ ਹੈਗੇ ਆਫਿਸ, ਉਹ ਬਿਮਾਰ ਨੇ, ਜ਼ੁਕਾਮ ਤੇ ਬੁਖਾਰ ਹੋਇਆ ਪਿਆ ਉਹਨਾਂ ਨੂੰ ਬਹੁਤ। ਉਹਨੂੰ ਇਹਨਾਂ ਨਾਲ ਹੀ ਪਾ ਲਈ। ਇਹ ਸੂਟ ਵਰਕ ਹੋ ਕੇ ਆਏਗਾ, ਫਿਰ ਮੈਂ ਤੁਹਾਨੂੰ ਦਿਖਾਉਂਗੀ, ਪਹਿਲਾਂ ਨਹੀਂ ਦਿਖਾਉਣਾ ਹੈਗਾ। ਚਲੋ ਮੈਂ ਪ੍ਰੈਸ ਕਰ ਲਾਂ ਕੱਪੜੇ ਤੇ ਕਰਨੀ। ਅੱਜ ਮੈਂ ਕੁੜਤਾ ਵੇਅਰ ਕੀਤਾ, ਬਹੁਤ ਦਿਨਾਂ ਬਾਅਦ ਕੀਤਾ, ਕਦੋਂ ਦਾ ਲਿਆਂਦਾ ਪਿਆ ਸੀ ਤੇ ਅੱਜ ਪਾਇਆ ਮੈਂ, ਬਲੈਕ ਕਲਰ ਦਾ। ਪਹਿਲਾਂ ਆਪਾਂ ਲਿਆਂਦਾ ਸੀ ਮੈਰੂਨ ਕਲਰ ਦਾ, ਉਹ ਸਾਡੀ ਕਿਸੇ ਭੈਣ ਦਾ ਸੀ, ਹਰਿਆਣੇ ਵਾਲੀ ਦਾ ਭੈਣ ਦਾ, ਬੱਬੂ ਦਾ, ਉਹਨਾਂ ਦਾ ਸੀ। ਤੇ ਇਹ ਅੱਜ ਮੈਂ ਬਲੈਕ ਵੇਅਰ ਕੀਤਾ, ਪੈਂਟ ਨਾਲ ਕੀਤਾ ਮੈਂ। ਪਹਿਲਾਂ ਮੇਰੇ ਕੋਲ ਬਲੈਕ ਪਲਾਜ਼ੋ ਹੈਗਾ ਸੀ, ਦਮੂ ਕਹਿੰਦੀ, "ਨਹੀਂ ਮੰਮਾ, ਪੈਂਟ ਪਾਓ ਨਾਲ।" ਮੈਨੂੰ ਪੈਂਟ ਕੰਫਰਟ ਜਿਹੀ ਨਹੀਂ ਲੱਗਦੀ ਹੈਗੀ, ਕੰਫਰਟ ਨਹੀਂ ਲੱਗਦੀ, ਐਂ ਲੱਗਦਾ ਕਿ ਬੜਾ ਮੈਂ ਝੱਲ ਬਜੱਲ ਪਾਇਆ ਹੋਇਆ। ਚਲ ਚੱਲੀਏ ਦਮਨ। ਚਲੋ ਜੀ, ਮਿਲਦੇ ਆ ਤੁਹਾਨੂੰ, ਬਣੇ ਰਹੋ ਤੁਸੀਂ ਵਲੌਗ ਦੇ ਵਿੱਚ, ਅਸੀਂ ਕਰ ਲਈਏ ਆਪਣੀ ਤਿਆਰੀ। ਚਲੋ ਜੀ, ਆਪਾਂ ਆਪਣੇ ਸਾਰੇ ਕੰਮ ਕੁਮ ਨਿਬੇੜ ਲਏ ਨੇ, ਬਸ ਹੁਣ ਮੈਂ ਤੇ ਦਮਨ ਨੇ ਨਿਕਲਣਾ। ਜੇ ਅਵਤਾਰ ਗਏ, ਉਦੋਂ ਤੱਕ ਜ਼ੁਕਾਮ ਠੀਕ ਹੋ ਗਿਆ, ਫਿਰ ਲੈ ਜਾਵਾਂਗੇ ਨਾਲ, ਨਹੀਂ ਤਾਂ ਨਹੀਂ। ਤੇ ਕਹਿੰਦੇ ਹੁੰਦੇ ਨਾ, ਜਦੋਂ ਜੱਟ ਨੂੰ ਲੱਭਿਆ ਕਟੋਰਾ ਤੇ ਪਾਣੀ ਪੀ ਪੀ ਆਫਰਿਆ, ਉਹ ਕੰਮ ਹੋ ਗਿਆ। ਤੇ ਸਾਨੂੰ ਲੱਭ ਗਈ ਹੈ ਜੀ ਮਸ਼ੀਨ ਕੌਫੀ ਬਣਾਉਣ ਵਾਲੀ। ਤੇ ਸਾਡੇ ਘਰੇ ਹਾਏ, ਪਾਪਾ ਦੀ ਹੁੱਡੀ ਪਾ ਕੇ ਸਾਰੀ ਖਰਾਬ ਕਰਤੀ।
ਦੇਖਿਓ ਅੰਮਾ।
ਤੇ ਕੌਫੀ ਸਾਡੇ ਘਰੇ ਹੁਣ ਡੇਲੀ ਕੌਫੀ ਹੀ ਬਣੀ ਜਾਂਦੀ, ਪਾਗਲਾਂ ਵਾਂਗੂ ਉਹਨੂੰ ਫੈਂਟੀ ਜਾ ਰਹੇ ਨੇ। ਫੈਂਟ ਕੀਤੀ ਪੁੱਤ। ਤੇ ਇੱਕ ਭੈਣ ਸਾਡੀ ਦਾ ਕਮੈਂਟ ਆਇਆ ਸੀ, ਉਹ ਕਹਿੰਦੇ, "ਓਏ ਬੰਦ ਤਾਂ ਕਰ ਇਹਨੂੰ।"
ਇਹਨੂੰ ਬੰਦ ਕਰਕੇ ਨਾ ਇਹਨੂੰ ਮੈਂ ਦੱਸਣੀ ਆ। ਅੱਛਾ, ਭੈਣ ਸਾਡੀ ਦਾ ਕਮੈਂਟ ਆਇਆ, ਪਹਿਲਾਂ ਮੈਂ ਦਿਖਾ ਲਾਂ ਯਾਰ। ਉਹ ਕਹਿੰਦੇ ਮਸ਼ੀਨ ਦਿਖਾਇਓ। ਆਹ ਮਸ਼ੀਨ ਆ ਜੀ ਇਹ, ਤੇ ਇਹ ਬੈਟਰੀ ਤੇ ਚੱਲਦੀ ਹੈ, ਚਾਰਜ ਹੁੰਦੀ ਹੈ ਇਹ। ਤੇ ਇਹਨੂੰ ਆਪਾਂ ਦੱਬ ਕੇ ਰੱਖਾਂਗੇ।
ਅਰੇ ਖੜ ਜਾਓ।
ਤੇ ਔਨ ਹੋ ਜਾਏਗੀ। ਇੱਕ ਆਹ ਜਿਹੜਾ ਦੇਖ ਰਿਹਾ, ਦੋ, ਤਿੰਨ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਬੰਦ ਕਰਨਾ ਨਾ, ਖੜ ਜਾ, ਜੇ ਆਪਾਂ ਨੂੰ ਇਹਨੂੰ ਬੰਦ ਕਰਨਾ ਨਾ, ਫਿਰ ਇਹਨੂੰ ਬਟਨ ਨੂੰ ਪ੍ਰੈਸ ਕਰਕੇ ਰੱਖਣਾ ਤੇ ਆਹ ਬੰਦ ਹੋ ਗਈ। ਠੀਕ ਹੈ ਜੀ, ਆਹ ਕਾਫੀ ਮੈਸ਼ ਹੋ ਗਈ। ਤੇ ਹੁਣ ਘੈਂਟ ਜਿਹੀ ਕਾਫੀ ਬਣਾਉਣਗੇ ਦਮਨਪ੍ਰੀਤ ਕੌਰ। ਤੇ ਪਾਪਾ ਦੀ ਸਵੈਟ ਸ਼ਰਟ ਤੁਸੀਂ ਕਰਤੀ ਗੰਦੀ। ਦਮਨ, ਦਿਮਾਗ ਸੈੱਟ ਹੈ? ਸਾਰੇ ਕੱਪੜੇ ਖਰਾਬ ਹੋ ਰਹੇ, ਸਾਰੀ ਸੈਲਫ ਖਰਾਬ ਹੋ ਗਈ ਹੈ। ਸੈਲਫ ਦੇ ਸਫਾਈ ਕਰੀ, ਇਹਨੂੰ ਧੋ ਕੇ ਰੱਖਣ ਵਾਲੇ। ਇਹ ਆ ਸੱਚ ਨਿਕਲ ਵੀ ਜਾਂਦਾ, ਦਿਖਾ ਦੇ ਕੱਢ ਕੇ ਵਿੱਚੋਂ। ਇਹ ਆ ਦੇਖੋ ਜੀ, ਆ ਨਿਕਲ ਜਾਂਦਾ, ਠੀਕ ਹੈ।
ਪੈ ਜਾਂਦਾ।
ਫਿਰ ਇਹਨੂੰ ਕੱਢ ਕੇ ਆਪਾਂ ਤੇ ਉਹਦੇ ਵਿੱਚ ਪਾ ਦਾਂਗੇ।
ਨਾਲ ਦੀ ਨਾਲ ਧੋ ਦੇਣਾ।
ਹਾਂ, ਨਹੀਂ ਤਾਂ ਕਾਫੀ ਜੰਮ ਜਾਣੀ ਇੱਥੇ। ਸਾਡੇ ਵਾਂਗੂ ਨਹੀਂ ਰੱਖਣੀ ਤੁਸੀਂ। ਚਲੋ ਦਮਨ ਕਾਫੀ ਬਣਾ ਲੇ, ਕਾਫੀ ਪੀ ਕੇ ਫਿਰ ਆਪਾਂ ਚੱਲਦੇ ਆਂ। ਫਿਰ ਆਪਣੇ ਜਿਹੜੇ ਰਹਿੰਦੇ ਕੰਮ ਨੇ, ਹਜੇ ਮੈਂ ਆਪਣੀ ਸੈਲੂਨ ਵੀ ਜਾਣਾ, ਡੈਂਟਿੰਗ ਫੈਂਟਿੰਗ ਕਰਾਣੀ, ਵਾਲ ਮੇਰੇ ਵਾਈਟ ਹੋਏ ਪਏ ਨੇ। ਤੇ ਜਿੱਥੋਂ ਅਮਨ ਨੇ ਹੇਅਰ ਦਾ ਆਪਣਾ ਇਹਦਾ ਕਰਵਾਇਆ ਨਾ ਟ੍ਰੀਟਮੈਂਟ, ਮੈਂ ਵੀ ਉਹਨਾਂ ਕੋਲ ਗਈ ਸੀ। ਮੇਰਾ ਹੇਅਰ ਦਾ ਟ੍ਰੀਟਮੈਂਟ ਕੁਛ ਨਹੀਂ ਹੋਣਾ, ਜਸਟ ਹੇਅਰ ਕਲਰ। ਤੁਹਾਨੂੰ ਪਤਾ ਕਿ ਮੈਨੂੰ ਕਲਰ ਤੋਂ ਕਾਫੀ ਐਲਰਜੀ ਹੈ ਤੇ ਇਸ ਕਰਕੇ ਮੈਂ ਆਪਣੇ ਹੇਅਰ ਦਾ ਸੈਲੂਨ 'ਚ ਪੁੱਛ ਕੇ ਆਈ ਸੀ। ਉਹਨਾਂ ਨੇ ਨਾ ਮੇਰੇ ਕੰਨ ਦੇ ਪਿੱਛੇ ਕਲਰ ਕੋਈ ਉਹਨਾਂ ਕੋਲ ਹੈਗਾ ਸੀ, ਕਹਿੰਦੇ ਸੀ ਇਹ ਮਤਲਬ ਨਹੀਂ ਹੈ ਹੋਏਗੀ ਐਲਰਜੀ, ਕਿ ਸਾਨੂੰ ਪਤਾ ਕਿ ਇਹਦੇ ਨਾਲ ਐਲਰਜੀ ਨਹੀਂ ਹੋਏਗੀ। ਪਰਸੋਂ ਦਾ ਮੈਂ ਲਵਾਇਆ ਹੋਇਆ, ਉਹਨਾਂ ਨੇ ਮੇਰੇ ਕੰਨਾਂ ਦੇ ਦੋਨਾਂ ਦੇ ਪਿੱਛੇ ਲਾਇਆ ਸੀ, ਪਰ ਮੈਨੂੰ ਹਜੇ ਤੱਕ ਐਲਰਜੀ ਨਹੀਂ ਹੋਈ। ਤੇ ਮੈਂ ਹੁਣ ਡਿਸਾਈਡ ਕੀਤਾ ਸੀ ਕਿ ਮੈਂ ਉਸੇ ਸੈਲੂਨ ਜਾਵਾਂਗੀ ਤੇ ਆਪਣੇ ਸਾਰੇ ਜਿਹੜੇ ਵਾਲ ਨੇ ਮੇਰੇ, ਉਹਨਾਂ ਨੂੰ ਮੈਂ ਡਾਈ ਕਰਵਾ ਕੇ ਆਵਾਂਗੀ। ਬਹੁਤ ਵਾਈਟ ਵਾਲ ਆਏ ਪਏ ਨੇ। ਬਾਕੀ ਜੇ ਜ਼ਿਆਦਾ ਕਲਰ ਲਾਇਆ ਹਨਾ, ਜੇ ਉਦੋਂ ਤਾਂ ਉਹਨਾਂ ਕੰਨਾਂ ਦੇ ਪਿੱਛੇ ਲਾਇਆ ਸੀ। ਵੈਸੇ ਮੈਨੂੰ ਲੱਗਦਾ ਕਿ ਜੇ ਐਲਰਜੀ ਹੋਣੀ ਹੁੰਦੀ ਤੇ ਹੋ ਜਾਣੀ ਸੀ ਹਨਾ। ਜੇ ਜ਼ਿਆਦਾ ਕਲਰ ਲਾਇਆ ਐਲਰਜੀ ਹੋਈ, ਫਿਰ ਦੇਖਾਂਗੇ, ਮੈਂ ਤੁਹਾਨੂੰ ਉਹ ਵੀ ਵਲੌਗ ਦੇ ਵਿੱਚ ਦੱਸਾਂਗੀ, ਠੀਕ ਹੈ। ਤੇ ਹੁਣ ਦੇਖਦੀ ਹਾਂ ਮੈਂ ਕਲਰ ਕਿਹੜਾ ਕਰਦੇ ਨੇ, ਪ੍ਰੋਪਰ ਪੁੱਛਾਂਗੀ, ਸਾਰਾ ਕੁਝ ਦੱਸਾਂਗੀ ਕਿ ਮੈਂ ਆਪਣੇ ਵਾਲਾਂ ਨੂੰ ਕਿਹੜਾ ਕਲਰ ਕਰਵਾਇਆ, ਠੀਕ ਹੈ। ਉਹ ਮੈਂ ਤੁਹਾਨੂੰ ਨੈਕਸਟ ਵੀਡੀਓ 'ਚ ਦੱਸਾਂਗੀ। ਪਹਿਲਾਂ ਜਾਣ ਦਾ ਤਾਂ ਟਾਈਮ ਲੱਗੇ, 1 ਵੱਜ ਗਿਆ ਹੈ, ਤੇ ਸਾਡੇ ਵਰਗਿਆਂ ਨੇ ਕੀ ਜਾਣਾ, ਕਬੀਲਦਾਰ ਬੰਦਿਆਂ ਨੇ ਬਹੁਤ ਕੰਮ ਨੇ। ਮੈਨੂੰ ਲੱਗਦਾ ਦਮਨ ਦਾ ਸੂਟ ਵੀ ਰੈਡੀ ਨਹੀਂ ਹੋਣਾ, ਕਿਉਂਕਿ ਸਾਡੇ ਮਾਸਟਰ ਨੇ ਸਾਡੇ ਸੂਟ ਨਹੀਂ ਹਜੇ ਤੱਕ ਰੈਡੀ ਕੀਤੇ ਤੇ ਦਮਨ ਦਾ ਕਿੱਥੋਂ ਕਰਨਾ, ਕਿ ਨਹੀਂ ਦਮੂ? ਇਹਦੇ 'ਚ ਨਹੀਂ, ਇਹਦੇ 'ਚ ਨਹੀਂ, ਰੱਖ ਉਹਨੂੰ। ਫਰਾਈ ਪੈਨ ਮਾਂਜਣ ਦੀ ਮਾਰੇ ਤੇ ਉਹ ਚੱਕਣ ਡਈ ਫਰਾਈ ਪੈਨ। ਬਸ ਪਾਪਾ ਨੇ ਦੁੱਧ ਗਰਮ ਕੀਤਾ, ਜਸਟ ਫਟਾਫਟ ਮਾਂਜ ਲੈ, ਨਿੱਘਾ ਪਾਣੀ ਆ ਰਿਹਾ, ਮੋਟਰ ਚਲਾਈ ਹੋਈ ਹੈ।
ਠੰਡ ਲੱਗ ਰਹੀ ਹੈ।
ਸਿਆਣਾ ਪੁੱਤ ਆ ਮੇਰਾ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ। ਲਓ ਜੀ, ਸਾਡੇ ਪੁੱਤ ਨੇ ਸਾਡੇ ਵਾਸਤੇ ਘੈਂਟ ਜਿਹੀ ਕੌਫੀ ਬਣਾ ਲਿਆਂਦੀ ਹੈ। ਦਮਨ, ਹੁਣ ਆਪਾਂ ਨੇ ਪਹਿਲਾਂ ਚਾਹ ਪੀ ਪੀ ਸ਼ਦਾਈ ਹੋ ਗਿਆ, ਹੁਣ ਆਪਾਂ ਕੌਫੀ ਪੀ ਪੀ ਸ਼ਦਾਈ ਹੋ ਜਾਣਾ।
ਹੋਰ।
ਪੈਰ ਠੰਡੇ ਹੋ ਗਏ, ਸੌਕਸ ਪਾਣੇ ਨਹੀਂ, ਪੈਰ ਠੰਡੇ ਹੀ ਹੋਣੇ ਨੇ। ਮੰਨ ਲਿਆ ਕਰੋ ਕਿਸੇ ਦੀ ਗੱਲ, ਬਿਮਾਰ ਹੋ ਜਾਓਗੇ, ਪੈਸੇ ਲਾਉਣ ਦੀ ਥਾਂ ਬਣਾ ਦੋਗੇ।
ਐਂ ਖੜੀ ਸੀ ਮੈਂ ਫਰਸ਼ ਤੇ।
ਫਿਰ ਗਲਤ ਗੱਲ ਹੈ ਨਾ ਤੁਹਾਡੀ। ਹੁਣ ਡਾਂਟਣਾ ਹੀ ਹੈ ਜਦੋਂ ਬਿਮਾਰ ਹੋਵੋਗੇ। ਇੱਕ ਅੰਦਰ ਬਿਮਾਰ ਪਏ ਨੇ ਨਾ ਪਾਪਾ।
ਪਾਪਾ ਸਾਡਾ ਅੱਜ ਬਿਮਾਰ ਹੋ ਗਿਆ। ਪਾਪਾ ਸਾਡਾ ਕੀ ਕਰਨ ਡਿਆ? ਓਏ ਓਏ, ਮੈਂ ਕਿਹਾ ਜ਼ੁਕਾਮ ਹੋਇਆ, ਦੱਸ ਕਿਤੇ ਗਾਂ ਪਤਾ ਨਹੀਂ ਕੀ ਹੋ ਗਿਆ।
ਸਹੀ ਗੱਲ ਹੈ।
1 ਵੱਜ ਗਿਆ, ਮੈਨੂੰ ਕਹਿੰਦੇ 12 ਵਜੇ ਉੱਠੂੰਗਾ, 12 ਵਜੇ ਚੱਲਾਂਗੇ। ਦੇ ਲੈ, 1 ਵੱਜ ਗਿਆ। ਦਮੂ, ਆਪਣਾ ਸਾਰਾ ਦਿਨ ਐਂ ਹੀ ਲੰਘ ਜਾਣਾ ਆਪਣਾ। ਦਮੂ, ਆਪਾਂ ਮੈਰਿਜ ਲਈ ਰੈਡੀ ਹੋ ਹੀ ਨਹੀਂ ਪਾਣਾ, ਇੰਨੀ ਗਰੰਟੀ ਹੈ।
ਆਪਣਾ ਜਿਵੇਂ ਪਹਿਲਾਂ ਕੰਮ ਹੁੰਦਾ ਨਾ, ਉਵੇਂ ਹੀ ਹੋਊਗਾ।
ਉਹੀ ਕੁਛ ਨਾ, ਭੱਜਣਾ ਪਾਗਲਾਂ ਵਾਂਗੂ, ਕਦੇ ਇੱਧਰ ਨੂੰ ਕਦੇ ਉੱਧਰ ਨੂੰ।
ਸਹੀ ਗੱਲ ਹੈ।
ਕਿ ਨਹੀਂ?
ਗਿਰ ਗਿਆ ਚਿਮਟਾ ਚੁਮਟਾ ਮੈਨੂੰ ਲੱਗਦਾ।
ਗੈਸ ਬੰਦ ਕੀਤਾ ਥੱਲੋਂ? ਗੈਸ ਖਰਾਬ ਹੈ ਆਪਣਾ।
ਥੱਲੋਂ ਨਹੀਂ ਕੀਤਾ।
ਨਹੀਂ ਕੀਤਾ। ਲਓ ਜੀ, ਹਜੇ ਤੱਕ ਬਾਜ਼ਾਰ ਦਾ ਸਾਡਾ ਕੋਈ ਸੀਨ ਨਹੀਂ। ਕੌਫੀ ਆਪਾਂ ਨੇ ਪੀ ਲਈ ਹੈ। ਮੈਂ ਭਾਂਡੇ ਮਾਂਜਦਾ, ਮੈਂ ਹੀਟਰ ਲਾ ਕੇ ਮਾਂਜਦੀ ਹਾਂ। ਪਾਣੀ ਸਾਡਾ ਟੈਂਕੀ ਦਾ ਇੰਨਾ ਠੰਡਾ ਹੈ ਨਾ, ਹੱਥ ਬਰਫ਼ ਵਾਂਗੂ ਹੋ ਜਾਂਦੇ ਨੇ। ਇਹ ਥੋੜਾ ਜਿਹਾ ਸੇਕਾ ਪੈਂਦਾ ਤਾਂ ਆਰਾਮ ਮਿਲਦਾ। ਪਾਪਾ ਨੂੰ ਮੈਂ ਕਿਹਾ, ਮੈਂ ਕਿਹਾ 2 ਵੱਜ ਗਏ ਨੇ। ਪਾਪਾ ਕਹਿੰਦੇ ਹੋਰ ਖੜ ਜਾ 1 ਘੰਟਾ।
ਤੁਸੀਂ ਕਿਹਾ?
ਮੈਂ ਕਹਿੰਦਾ
ਪਾਪਾ ਤਾਂ ਕਹਿੰਦੇ ਸੀਗੇ ਕਿ ਮੈਂ 2 ਘੰਟੇ ਅੱਖ ਲਾਉਂਗਾ ਫਿਰ।
ਪਾਪਾ ਦੇ 2 ਘੰਟੇ 4 ਘੰਟੇ ਹੋ ਗਏ ਨੇ।
ਇਹ ਤਾਂ ਹੈ। ਸਹੀ ਬਾਤ ਹੈ।
ਚੱਲ ਤੂੰ ਦੇਖ ਲੈ ਕਿ ਆਹ ਕਰ ਲੈ ਓਨਾ ਚਿਰ ਉਹ ਕੰਮ ਜਿਹੜਾ ਕਰਨ ਵਾਲਾ। ਮੈਂ ਭਾਂਡੇ ਭੂੰਡੇ ਮਾਂਜ ਕੇ ਵਿਹਲੀ ਹੋ ਜਾਂ, ਫਿਰ ਬਸ ਆਪਾਂ ਸਿੱਧਾ, ਚਾਹੇ ਰਾਤ ਨੂੰ ਲੇਟ ਆਉਣਾ ਪਵੇ, ਹੋਰ ਕੀ ਹੈ, ਫਿਰ ਇਹੀ ਹੋ ਸਕਦਾ।
ਨਹੀਂ, ਰਾਤ ਧੁੰਦ ਬਹੁਤ ਆ ਜਾਂਦੀ ਹੈ, ਦੇਖਿਆ ਸੀਗਾ ਮਾਸੀ ਹੁਣੀ ਆਏ ਸੀ ਲੇਟ।
ਹਾਂ, ਧੁੰਦ ਕਰਕੇ ਬਹੁਤ ਨੁਕਸਾਨ ਹੋ ਰਹੇ ਨੇ ਸਾਰੇ ਪਾਸੇ।
ਤੁਸੀਂ ਆਹ ਕਲਰ ਵਗੈਰਾ ਕਿੱਥੋਂ ਕਰਵਾਓਗੇ?
ਉਹੀ ਤਾਂ ਮੈਨੂੰ ਸੋਚ ਲੱਗੀ ਹੈ, ਕੱਲ੍ਹ ਨੂੰ ਜਾਣਾ ਤੇ ਕਲਰ ਮੇਰੇ ਵਾਲਾਂ ਨੂੰ ਹੋਇਆ ਨਹੀਂ ਹੋਇਆ, ਕੀ ਮੇਰਾ ਜਲੂਸ ਨਿਕਲਿਆ। ਸਾਨੂੰ ਤਾਂ ਕਬੀਲਦਾਰ ਬੰਦਿਆਂ ਨੂੰ ਸੱਚੀ ਬਹੁਤ ਔਖਾ, ਹਾਊਸ ਵਾਈਫ ਨੂੰ ਤੇ ਜ਼ਿਆਦਾਤਰ ਬਹੁਤ ਔਖਾ। ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਮੇਰੇ ਵਰਗੀ ਨੂੰ ਤਾਂ ਬੜਾ ਔਖਾ ਹੈ, ਕਿਉਂਕਿ ਘਰ ਦਾ ਸਾਰਾ ਕੁਝ ਵੀ ਆਪਣਾ ਦੇਖਣਾ ਹਨਾ, ਸਾਰੇ ਕੰਮ ਕਾਰ ਕਰਨੇ, ਤੇ ਆਪਣੇ ਵੱਲ ਧਿਆਨ ਹੀ ਨਹੀਂ ਜਾਂਦਾ ਹੈਗਾ। ਅੱਜ ਨਾ ਮੈਂ ਸੱਚ ਉਹ ਵੀ ਲਿਆਉਣੀ ਸੀ, ਫਟਕੜੀ ਵੀ ਲਿਆਉਣੀ ਸੀ, ਫਟਕੜੀ ਫਟਕੜੀ।
ਉਹ ਕੀ ਹੁੰਦਾ?
ਉਹ ਕਰਕੇ ਉਹ ਪੈਰ ਦੀ ਅੱਡੀ ਨਾ ਪਾਣੀ 'ਚ ਪਾ ਕੇ ਸੇਕ ਕਰਕੇ ਦੇਖਣਾ ਕਿ ਉਹ ਥੈਰੇਪੀਆਂ ਕਰਵਾਈ ਜਾ ਰਹੀ ਹਾਂ ਮੈਂ, ਥੈਰੇਪੀ ਨਾਲ ਹਜੇ ਮੈਨੂੰ ਕੋਈ ਫਰਕ ਨਹੀਂ ਪਿਆ। ਦੋ ਥੈਰੇਪੀਆਂ ਕਰਵਾ ਲਈਆਂ ਨੇ ਮੈਂ, ਹਜੇ ਤੱਕ ਕੋਈ ਫਰਕ ਨਹੀਂ ਪਿਆ ਹੈਗਾ। ਅਮਨ, ਬਾਹਰ ਧੁੱਪ ਧੱਪ ਦਾ ਕੋਈ ਹੈਗੇ ਚਾਂਸ? ਸਵੇਰੇ ਤਾਂ ਲੱਗੀ ਸੀ ਧੁੱਪ।
ਬਿਲਕੁਲ ਵੀ ਨਹੀਂ, ਇੱਤੂ ਜੇ ਚਾਂਸ ਵੀ ਨਹੀਂ ਹੈਗੇ।
ਹੈਂ, ਸਵੇਰੇ ਤਾਂ ਹੈਗੇ ਨਾ। ਪਾਣੀ ਬਹੁਤ ਠੰਡਾ। ਕੱਪੜੇ ਸੁੱਕਣੇ ਤਾਂ ਕਿਹੜੇ ਨੇ, ਹੋਰ ਠੰਡੇ ਹੋ ਜਾਣੇ।
ਹੋਰ ਸਿੱਲੇ ਜਿਹੇ ਹੋ ਜਾਂਦੇ ਨੇ।
ਮੌਸਮ ਬਹੁਤ ਬਹੁਤ ਠੰਡੇ, ਆਹੋ ਬਹੁਤ ਠੰਡੇ ਪਏ ਨੇ ਕੱਪੜੇ, ਅੰਦਰ ਹੀ ਪਾ ਦੇਣੇ ਹੀਟਰ ਤੇ ਹੀ ਹਨਾ।
ਹੂੰ।
ਤੇ ਕੱਲ ਅਮਨ ਨੇ ਵੀਡੀਓ ਪਾਈ ਸੀ, ਅਮਨ ਨੂੰ ਸਾਰੇ ਕਹਿ ਰਹੇ ਸੀ ਹਨਾ ਸੋਨੂੰ ਆਪਣੀ ਸੱਸ ਨਾਲ ਬੋਲਦੀ ਨਹੀਂ ਹੈਗੀ, ਫਲਾਣਾ ਢਿਮਕਾ। ਮੈਂ ਸੁਣ ਕੇ ਹੈਰਾਨ। ਤੇ ਮੈਨੂੰ ਵੀ ਬੜੇ ਕਮੈਂਟ ਆਏ ਆਪਣੇ ਬੁਟੀਕ ਵਾਲੇ ਨੰਬਰ ਤੇ, ਹਨਾ, ਕਹਿੰਦੇ ਲੈ ਤੁਸੀਂ ਆਪਣੇ ਸਹੁਰੇ ਨਹੀਂ ਜਾਂਦੇ ਹੈਗੇ, ਮਤਲਬ ਜਾਂਦੇ ਨਹੀਂ ਹੈਗੇ। ਦੇਖੋ ਜੀ, ਪਹਿਲੀ ਗੱਲ ਤਾਂ ਹਨਾ, ਮੈਂ ਸਹੁਰੇ ਮਤਲਬ ਕਿਉਂ ਨਹੀਂ ਜਾਂਦੀ, ਬਾਕੀ ਮੈਨੂੰ ਸਹੁਰਿਆਂ ਵਾਲੀ ਕੋਈ ਗੱਲ ਨਹੀਂ ਲੱਗਦੀ ਕਿ ਮੇਰੇ ਸਹੁਰੇ ਨੇ, ਹਨਾ, ਇਹ ਸਾਰੀ ਫੈਮਿਲੀ ਮੈਂਬਰ ਆ, ਕੋਈ ਐਡਾ ਉਹ ਨਹੀਂ। ਤੇ ਮੈਂ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਸ਼ਹਿਰ 'ਚ ਰਹਿ ਰਹੀ ਹਾਂ, ਦਮਨ ਦੀ ਟਿਊਸ਼ਨ ਹੈ, ਸਿਮਰਨ ਕਰਕੇ ਅਸੀਂ ਆਏ ਸੀ। ਮੇਰੇ ਜਿਹੜੇ ਸਾਡੇ ਪੁਰਾਣੇ ਭੈਣ ਭਰਾ ਨੇ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੈ ਅਸੀਂ ਸਿਮਰਨ ਕਰਕੇ ਆਏ ਸੀ। ਤੇ ਉਹ ਤੋਂ ਬਾਅਦ ਫਿਰ ਦਮਨ ਦੀ ਟਿਊਸ਼ਨ ਹੋ ਗਈ ਤੇ ਪਿੰਡ ਜਾਣ ਦਾ ਟਾਈਮ ਹੀ ਨਹੀਂ ਲੱਗਦਾ। ਤੇ ਤੁਹਾਨੂੰ ਪਤਾ ਹੀ ਆਪਣੀ ਆਪਣੀ ਲਾਈਫ 'ਚ ਬੰਦਾ ਬਿਜ਼ੀ ਹੋ ਜਾਂਦਾ। ਤੇ ਬਾਕੀ ਜੇ ਮੇਰੇ ਤੁਸੀਂ ਕਹਿੰਦੇ ਹੋ ਕਿ ਸਹੁਰੇ ਨਹੀਂ ਜਾਂਦੀ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਇਹੀ ਜਦੋਂ ਅਮਨ ਨੇ ਵੀਡੀਓ ਪਾਈ ਸੀ ਕਿ ਸੱਸ ਨਾਲ ਬੋਲਦੀ ਨਹੀਂ, ਅਮਨ ਨੇ ਤੁਹਾਨੂੰ ਰਿਪਲਾਈ ਕਰ ਹੀ ਦਿੱਤਾ ਸੀ ਹਨਾ, ਜਿਹੜੇ ਭੈਣ ਭਰਾ ਪੁੱਛਦੇ ਹਨ। ਇਹੋ ਜਿਹਾ ਕੋਈ ਚੱਕਰ ਨਹੀਂ ਜੀ, ਤੁਹਾਨੂੰ ਸਾਰਾ ਕੁਝ ਦੱਸ ਚੁੱਕੀ ਅਮਨ। ਤੇ ਮੈਂ ਵੀ ਤਾਂ ਹੀ ਤੁਹਾਨੂੰ ਪਤਾ ਕਿ ਅਸੀਂ ਸ਼ਹਿਰ ਰਹਿ ਰਹੇ ਹਾਂ, ਹੋਰ ਐਡੀ ਕੋਈ ਗੱਲ ਨਹੀਂ ਹੈਗੀ ਕਿ ਮੈਂ ਸਹੁਰੇ ਕਿਉਂ ਨਹੀਂ ਜਾਂਦੀ। ਮੇਰਾ ਉੱਥੇ ਕਿਹੜਾ ਕੋਈ ਆਪਣਾ, ਸਾਰੇ ਆਪਣੇ ਭੈਣਾਂ ਨੇ ਮੇਰੀਆਂ ਹਨਾ, ਤੇ ਸਾਰੇ ਆਪਣੇ ਹੀ ਨੇ, ਉੱਥੇ ਕਿਹੜਾ ਕੋਈ ਬੇਗਾਨਾ ਕਿ ਅਸੀਂ ਤਾਂ ਨਹੀਂ ਜਾਂਦੇ। ਬਸ ਅਵਤਾਰ ਦਾ ਆਫਿਸ ਹੈ, ਦਮਨ ਦੀ ਟਿਊਸ਼ਨ ਹੈ, ਇਸ ਕਰਕੇ ਬਹੁਤ ਘੱਟ ਟਾਈਮ ਲੱਗਦਾ, ਟਾਈਮ ਚੋਂ ਟਾਈਮ ਕੱਢ ਕੇ ਅਸੀਂ ਜਾਈਦਾ ਜਦੋਂ ਜਾਈਦਾ। ਤੇ ਬਾਕੀ ਹੋ ਸਕੇ ਅਗਲੇ ਜਿਹੜੇ ਵਲੌਗ ਆਉਣਗੇ ਹਨਾ, ਦਮਨ ਦੀ 10th ਤੋਂ ਬਾਅਦ ਅਸੀਂ ਸੋਚ ਰਹੇ ਹਾਂ ਕਿ ਅਸੀਂ ਆਪਣੇ ਪਿੰਡ ਹੀ ਚਲੇ ਜਾਵਾਂਗੇ, ਫਿਰ ਅਸੀਂ ਪਰਮਾਨੈਂਟ ਹੀ ਉੱਥੇ ਚਲੇ <laughs> ਜਾਵਾਂਗੇ, ਫਿਰ ਮੈਂ ਆਪਣੇ ਤੁਹਾਨੂੰ ਸਹੁਰੇ ਹੀ ਦਿਖਿਆ ਕਰੂੰਗੀ, ਠੀਕ ਹੈ ਜੀ। ਬਾਕੀ ਇਹੋ ਜਿਹੀ ਗੱਲ ਨਹੀਂ, ਸੋਚਿਆ ਨਾ ਕਰੋ। ਜਿਹੜੇ ਆਪਣੇ ਪੁਰਾਣੇ ਫੈਮਿਲੀ ਮੈਂਬਰ ਹੈ ਉਹਨਾਂ ਨੂੰ ਸਾਰਾ ਕੁਝ ਪਤਾ, ਉਹ ਇਹੋ ਜਿਹਾ ਕਦੇ ਕਮੈਂਟ ਨਹੀਂ ਕਰਦੇ। ਜਿਹੜੇ ਆਪਣੇ ਨਾਲ ਨਵੇਂ ਜੁੜਦੇ ਨੇ ਨਾ, ਉਹਨਾਂ ਨੂੰ ਨਹੀਂ ਪਤਾ ਤੇ ਉਹ ਫਿਰ ਸਾਡੇ ਭੈਣ ਭਰਾ ਪੁੱਛਦੇ ਨੇ। ਬਾਕੀ ਗੁੱਸਾ ਨਾ ਕਰਿਓ, ਮੈਂ ਜਸਟ ਤੁਹਾਨੂੰ ਰਿਪਲਾਈ ਕੀਤਾ। ਤੇ ਜਿਵੇਂ ਅਮਨ ਨੂੰ ਕਮੈਂਟ ਆਇਆ ਸੀ, ਉਵੇਂ ਹੀ ਮੈਨੂੰ ਆਇਆ ਸੀ, ਕਹਿੰਦੇ ਤੁਸੀਂ ਸਹੁਰੇ ਨਹੀਂ ਜਾਂਦੇ ਆ ਆਪਣੇ। ਮੈਨੂੰ ਬੜਾ ਹੈਰਾਨਗੀ ਜਿਹੀ ਹੋਈ, ਮੈਂ ਕਿਹਾ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਜਾਂਦੇ ਹਾਂ ਅਸੀਂ। ਤੁਸੀਂ ਵੀਡੀਓ ਸਾਡੀਆਂ ਪਿਛਲੀਆਂ ਜਾ ਕੇ ਦੇਖੋ, ਤੇ ਅਸੀਂ ਜਾਂਦੇ ਰਹਿੰਦੇ ਹਾਂ ਜੀ ਪਿੰਡ ਟਾਈਮ ਤੋਂ ਟਾਈਮ ਕੱਢ ਕੇ। ਜੇ ਰਾਤ ਨੂੰ ਟਾਈਮ ਲੱਗੇ ਰਾਤ ਨੂੰ, ਜੇ ਦਿਨੇ ਲੱਗੇ ਤੇ ਦਿਨੇ ਜਾਈਦਾ, ਠੀਕ ਹੈ ਜੀ। ਤੇ ਚਲੋ ਜੀ, ਕੱਪੜੇ ਆਪਾਂ ਨੇ ਲਾ ਲਏ ਨੇ। ਹਵਾ ਧੁੰਦ ਉੱਡ ਜੂਗੀ ਹਵਾ। ਆ ਸ਼ੂ ਚੱਕ ਲਿਆ ਪੁੱਤ ਤੇਰੇ, ਕੋਈ ਲੱਗੇ ਲਾ ਦੇ।
ਚਿੱਟੇ ਚਿੱਟੇ।
ਨਾਨੀ ਦੀ ਜੁੱਤੀ ਵੀ ਚੱਕ ਲਿਆ।
ਹਾਏ ਓਏ, ਕਿਵੇਂ ਬੜਾ।
ਜੁੱਤੀ ਨਾਨੀ ਦੇ ਕੋਲ ਹੀ ਹੈ।
ਕਿਹੜੇ ਬੁਟੀਕ ਵਾਲੇ ਤੇ?
ਕੰਪਨੀ ਵਾਲਿਆਂ ਦਾ। ਸੇਕ ਅੱਗੇ ਰੱਖ ਰੱਖਿਆ ਦਮਨ। ਲਓ ਜੀ।
ਪ੍ਰਧਾਨ ਚਲਾਉਂਦਾ।
ਗੱਡੀ ਦਾ ਮੁੱਕ ਗਿਆ ਤੇਲ ਸਾਡੀ ਇੱਧਰ ਮਰਸੀਡੀਜ਼ ਦਾ, ਤੇ ਹੁਣ ਲੈਣ ਗਏ ਨੇ ਉਹ ਵਿਚਾਰੀ ਛੋਟੀ ਗੱਡੀ ਗ੍ਰੈਂਡ ਵਿਟਾਰਾ ਚ।
ਲੈਣ ਗਏ ਨੇ ਤੇ ਵੱਡੀ ਗੱਡੀ ਦਾ ਤੇਲ ਮੁੱਕ ਗਿਆ।
ਹੋਰ।
ਸਿਰ ਭਾਰੀ ਹੋ ਗਿਆ ਟੋਪੀ ਪਾ ਕੇ।
ਅਸੀਂ ਦੇਖ ਲਓ ਕਿੱਥੋਂ ਦੇ ਕਿੱਥੇ ਪਹੁੰਚ ਗਏ, ਘਰੇ ਲੜ ਲੜਾ ਕੇ ਅਸੀਂ ਤੇ ਪਾਰਲਰ ਪਹੁੰਚੇ ਤੇ ਪਾਰਲਰ ਵਾਲੇ ਕਹਿੰਦੇ ਕਿ ਸਾਡੇ ਕੋਲ ਹੈ ਨਹੀਂ, ਕਲਰ ਹੀ ਹੈ ਨਹੀਂ, ਤੇ ਅੱਜ ਨਹੀਂ ਤੁਹਾਡੇ ਕਲਰ ਕਰਨਾ, ਕੱਲ੍ਹ ਨੂੰ ਕਰਨਾ, ਤੇ ਸਾਡੇ ਫੰਕਸ਼ਨ ਸਾਰੇ ਕੈਂਸਲ।
ਜਿਹੜਾ ਤੇਰੇ ਕਲਰ ਕਰਨਾ ਉਹੀ ਨਹੀਂ ਹੈਗਾ ਉਹਨਾਂ ਕੋਲ। ਉਹ ਕਹਿੰਦੇ ਵੀ ਉਹ ਥੋੜਾ ਕਾਸਟਲੀ
ਆਯੁਰਵੈਦਿਕ ਕਲਰ ਹੈ ਉਹ, ਆਯੁਰਵੈਦਿਕ।
ਉਹ ਕਹਿੰਦੇ ਥੋੜਾ ਜਿਹਾ ਕਾਸਟਲੀ ਪੈਂਦਾ ਤੇ ਸਾਨੂੰ ਸਪੈਸ਼ਲੀ ਤੁਹਾਡੇ ਵਾਸਤੇ ਲਿਆ ਕੇ ਰੱਖਣਾ ਪੈਂਦਾ ਤੇ
ਤੁਹਾਨੂੰ ਪਤਾ ਨਾ ਉਹ ਮੈਨੂੰ ਅਲਰਜੀ ਹੋ ਜਾਂਦੀ ਤੇ ਉਹਨਾਂ ਨੇ ਸਪੈਸ਼ਲ ਲਿਆਉਣਾ।
ਮੈਂ ਆਹ ਲਏ, ਵੇਖੋ ਭਲਾ।
ਹਰਸ਼।
ਉਹ ਵੇਖਣ ਡਿਆ, ਕਹਿੰਦਾ ਮੈਡਮ ਐਡੀ ਵੱਡੀ ਗੱਡੀ 'ਚ ਬੈਠੀ ਹੈ, ਕਿਤੇ ਬੋਲਦੀ ਨਹੀਂ ਪਈ।
ਯਾਰ ਮਾਸੀ, ਨੇਲ ਐਕਸਟੈਂਸ਼ਨ ਵੀ ਕਰਦੇ ਨੇ?
ਸਾਰਾ।
ਕਿੰਨੇ ਦਾ ਕਰਦੇ ਨੇ ਨੇਲ ਐਕਸਟੈਂਸ਼ਨ?
ਹਾਏ, ਇਹਨੇ ਤਾਂ ਜਵੈਲਰੀ ਜੁਲਰੀ ਵੀ ਲੈ ਰੱਖੀ ਹੈ।
ਬਹੁਤ ਸੋਹਣਾ ਮਾਸੀ।
ਕਿੱਥੋਂ ਲਈ?
ਉੱਥੋਂ ਦੁਕਾਨ ਤੋਂ ਤੁਰਦੇ ਤੇ ਉਹਨਾਂ ਦੇ ਪੈਸੇ ਦੇਣਗੇ, ਪਸੰਦ ਆ ਗਿਆ, ਮੈਂ ਚੁੱਕ ਲਿਆਈ।
ਡੁਪਲੀਕੇਟ ਜਿਹਾ ਲੱਗ ਰਿਹਾ।
ਤੇ ਡੁਪਲੀਕੇਟ ਹੀ, ਹੋਰ ਓਰੀਜਨਲ ਗੋਲਡ।
ਕੀ ਵਧੀਆ।
ਦਮੂ, ਆਪਾਂ ਤਾਂ ਕੋਈ ਜੁੱਤੀ ਨਹੀਂ ਲਈ, ਕੋਈ ਕੁਛ ਨਹੀਂ ਲਿਆ।
ਜਾਨੇ ਚੀਪ ਵਾਲੇ ਦੇ ਆਪਾਂ ਹੁਣ।
ਚੀਪ ਵਾਲਿਆਂ ਸਾਨੂੰ ਕਿਹਨੇ ਲੈ ਕੇ ਜਾਣਾ?
ਪੂਜਾ ਵਾਲਿਆਂ ਦੇ ਬਾਗ ਚਲੋ।
ਆ ਪੂਜਾ ਵਾਲਿਆਂ ਦੇ ਅੱਗੇ ਬੂਟਾਂ ਮੇਰਾ ਦਾ ਜਲੂਸ ਕੱਢਿਆ ਚੰਗਾ ਰੱਜ ਕੇ।
ਨਹੀਂ ਵੀ ਦਿੱਤੇ ਵੀ ਤੇ ਹੈਗੇ ਬੂਟ ਅਗਲਿਆਂ ਨੇ।
ਦਿੱਤੇ ਨੇ, ਪਰ ਕੰਮ ਖਰਾਬ ਕਰਤਾ ਉਹਨਾਂ ਨੇ। ਸਾਡੀ ਨਾ ਸਾਰੀ ਜੁੱਤੀ ਪੂਜਾ ਵਾਲਿਆਂ ਤੋਂ ਆਉਂਦੀ ਸੀ, ਮੰਨੇ ਹੋਏ ਸੀ। ਅੱਜ ਤੋਂ ਨਹੀਂ, ਅਸੀਂ 5 ਸਾਲ ਤੋਂ ਉਹਨਾਂ ਤੋਂ ਜੁੱਤੀ ਲੈ ਰਹੇ ਹਾਂ। ਪਰ ਜਿਹੜੇ ਮੈਂ ਸ਼ੂ ਲਏ ਨਾ, ਪਤਾ ਨਹੀਂ ਕੀ ਹੋਇਆ ਉਹਨਾਂ ਦੇ, ਥੱਲੋਂ ਪਾਣੀ ਪਈ ਜਾਂਦਾ ਸੀ। ਇਹ ਤਾਂ ਸਟਾਰਟ ਹੋ ਗਈ, ਮਰ ਜਾਓ। ਸਟਾਰਟ ਹੋ ਗਈ।
ਮੁੜ ਕੇ ਜੀ ਉਹ ਤੇ ਹਲਾ ਹਲਾ ਦਮੂ, ਇਹਨਾਂ ਚ ਕੀ ਜਿਹਾ ਪਤਾ।